ਇਹ ਸਭ ਕੁਝ ਦੇਖ ਕੇ ਸਾਨੂੰ ਇਹ ਪਤਾ ਲੱਗਦਾ ਕਿ ਸਾਡਾ ਜਿਹੜਾ ਸਿੱਖ ਰਾਜ ਹੈ, ਉਹ ਸ਼ੁਰੂ ਤੋਂ ਹੀ ਬਹੁਤ ਅਮੀਰ ਹੈ ਤੇ ਮੈਨੂੰ ਨਹੀਂ ਲੱਗਦਾ ਕਿ ਅੱਜ ਦੇ ਟਾਈਮ 'ਚ ਵੀ ਇੱਦਾਂ ਦੀ ਕਾਰੀਗਰੀ ਕਰੀ ਜਾਂਦੀ ਹੋਊਗੀ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੰਡਨ ਵਿੱਚ ਵਿਕਟੋਰੀਆ ਐਂਡ ਐਲਬਰਟ ਮਿਊਜ਼ੀਅਮ ਚੱਲੇ ਹਾਂ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਵਸਤੂਆਂ ਪਈਆਂ ਨੇ। ਇਹਦੀ ਥੋੜ੍ਹੀ ਜਿਹੀ ਲੋਕੇਸ਼ਨ ਬਾਰੇ ਤੁਹਾਨੂੰ ਦੱਸਦਾ ਕਿ ਮੇਰੀ ਬੈਕ ਸਾਈਡ ਤੇ ਹੈਗਾ ਮੈਟਰੋ ਸਟੇਸ਼ਨ ਸਾਊਥ ਕੈਂਸਿੰਗਟਨ ਤੇ ਬਿਲਕੁਲ ਇਹਦੀ ਆਪੋਜ਼ਿਟ ਸਾਈਡ ਤੇ ਹੀ ਹੈਗਾ ਮਿਊਜ਼ੀਅਮ। ਤੇ ਚਲੋ ਆਪਾਂ ਉੱਥੇ ਚੱਲਦੇ ਹਾਂ। ਇਹ ਜਿਹੜੀ ਪੇਂਟਿੰਗ ਹੈਗੀ ਹੈ, ਹਰਮੰਦਰ ਸਾਹਿਬ ਜੀ ਦੇ ਅੰਦਰ ਦੀ ਪੇਂਟਿੰਗ ਹੈਗੀ ਹੈ ਤੇ ਅਠਾਰਾਂ ਸੌ ਚੁਰੰਜਾ ਵਿੱਚ ਬਣੀ ਸੀਗੀ ਤੇ ਗੋਰੇ ਦੇ ਦੁਆਰਾ ਹੀ ਬਣਾਈ ਗਈ ਸੀ, ਜਿਹਦਾ ਨਾਮ ਹੈਗਾ ਵਿਲੀਅਮ ਕਾਰਪੈਂਟਰ। ਤੇ ਇਸ ਤੋਂ ਅਗਲੀ ਪੇਂਟਿੰਗ ਹੈਗੀ ਹੈ, ਹਰਮੰਦਰ ਸਾਹਿਬ ਦੇ ਬਾਹਰ ਦੀ ਪੇਂਟਿੰਗ ਹੈ, ਇਹ ਵੀ ਵਿਲੀਅਮ ਕਾਰਪੈਂਟਰ ਨੇ ਬਣਾਈ ਸੀਗੀ। ਤੇ ਅਗਲੀ ਪੇਂਟਿੰਗ ਹੈਗੀ ਹੈ ਬਾਬਾ ਅਟਲ ਦੀ, ਇਹਨੂੰ ਵੀ ਵਿਲੀਅਮ ਕਾਰਪੈਂਟਰ ਦੁਆਰਾ ਹੀ ਬਣਾਇਆ ਗਿਆ ਸੀਗਾ। ਇਹ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਿੰਘਾਸਣ ਹੈ। ਜਦੋਂ ਸਿੱਖ ਰਾਜ ਖੁੱਸ ਗਿਆ ਸੀਗਾ ਤੇ ਗੋਰਿਆਂ ਦਾ ਰਾਜ ਉੱਥੇ ਪੰਜਾਬ 'ਚ ਆ ਗਿਆ ਸੀਗਾ, ਉਦੋਂ ਇਹ ਇਹ ਸਾਰਾ ਸਮਾਨ ਚੱਕ ਕੇ ਇੱਥੇ ਲਿਆਏ ਸੀਗੇ। ਇਹ ਮਹਾਰਾਜਾ ਰਣਜੀਤ ਸਿੰਘ ਜੀ ਦੀ ਪੋਸ਼ਾਕ ਹੈ। ਇਹ ਉਹਨਾਂ ਦੀ ਪੰਜ ਕੜਿਆਂ ਵਾਲੀ ਅਕਾਲੀ ਪੱਗ ਹੈ, ਜਿਸ ਨੂੰ ਅੱਜ ਤੱਕ ਇਹਨਾਂ ਨੇ ਬਹੁਤ ਸੰਭਾਲ ਕੇ ਰੱਖਿਆ ਹੋਇਆ ਤੇ ਬਹੁਤ ਸਫਾਈ ਨਾਲ ਰੱਖਿਆ ਹੋਇਆ। ਇਹ ਜਿਹੜਾ ਮਾਡਲ ਬਣਿਆ ਹੋਇਆ, ਗੋਲਡਨ ਟੈਂਪਲ ਦੇ ਗਾਰਡਨ ਦਾ ਮਾਡਲ ਬਣਿਆ ਹੋਇਆ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਸ਼ਾਲ ਹੈ। ਚਾਹੇ ਇਹ ਲੋਕ ਇਹ ਚੀਜ਼ਾਂ ਨੂੰ ਚੱਕ ਕੇ ਇੱਥੇ ਲਿਆਏ, ਪਰ ਇਹਨਾਂ ਨੇ ਸੰਭਾਲ ਬਹੁਤ ਰੱਖੀ ਹੋਈ ਹੈ। ਤੇ ਇਹ ਮਿਊਜ਼ੀਅਮ ਫ੍ਰੀ ਹੈ, ਕੋਈ ਇਹਦੀ ਟਿਕਟ ਨਹੀਂ ਹੈਗੀ। ਤੁਸੀਂ ਇੱਥੇ ਆ ਕੇ ਜਿੰਨਾ ਟਾਈਮ ਸਪੈਂਡ ਕਰਨਾ ਚਾਹੁੰਦੇ ਹੋ, ਉਹਨਾਂ ਚੀਜ਼ਾਂ ਨੂੰ ਦੇਖਣਾ ਚਾਹੁੰਦੇ ਹੋ, ਤੁਹਾਨੂੰ ਕੋਈ ਰੋਕ ਟੋਕ ਨਹੀਂ ਹੈਗੀ। ਤੇ ਅਗਰ ਮੌਕਾ ਮਿਲਦਾ ਤੇ ਸਾਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ, ਕਿਉਂਕਿ ਇਹ ਸਭ ਕੁਝ ਦੇਖ ਕੇ, ਕਿਉਂਕਿ ਸਾਡੀ ਕੌਮ ਦੀ ਨਿਸ਼ਾਨੀ ਹੈ। ਇਹ ਸਭ ਕੁਝ ਦੇਖ ਕੇ ਸਾਨੂੰ ਇਹ ਪਤਾ ਲੱਗਦਾ ਕਿ ਸਾਡਾ ਜਿਹੜਾ ਸਿੱਖ ਰਾਜ ਹੈ, ਉਹ ਸ਼ੁਰੂ ਤੋਂ ਹੀ ਬਹੁਤ ਅਮੀਰ ਹੈ। ਜਦੋਂ ਇਹ ਪੰਜਾਬ ਤੋਂ ਸਾਰਾ ਸਮਾਨ ਲਿਆਂਦਾ ਜਾ ਰਿਹਾ ਸੀਗਾ, ਉਦੋਂ ਕਲਕੱਤੇ ਦੀ ਬੰਦਰਗਾਹ ਰਾਹੀਂ, ਸ਼ਿਪ ਰਾਹੀਂ ਇੱਥੇ ਸਮਾਨ ਆਉਂਦਾ ਸੀਗਾ। ਮੈਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੀ, ਪਰ ਸੁਣਨ ਚ ਆਇਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਖਜ਼ਾਨੇ ਵਿੱਚ ਇੱਕ ਗੁਰੂ ਗੋਬਿੰਦ ਸਿੰਘ ਜੀ ਦੀ ਕਲਗੀ ਸੀਗੀ, ਜੋ ਕਿ ਕਲਕੱਤਾ ਤੋਂ ਹੀ ਗਾਇਬ ਹੋ ਗਈ। ਅਗਰ ਉਹ ਕਲਗੀ ਵੀ ਇੱਥੇ ਆ ਜਾਂਦੀ ਤਾਂ ਸਾਨੂੰ ਅੱਜ ਉਸ ਕਲਗੀ ਦੇ ਵੀ ਦਰਸ਼ਨ ਕਰਨੇ ਨੂੰ ਮਿਲਣੇ ਸੀਗੇ। ਇਹ ਪੁਰਾਤਨ ਗਹਿਣੇ ਨੇ ਤੇ ਇਹ 'ਚ ਕਾਫੀ ਸੋਹਣੀ ਕਾਰੀਗਰੀ ਕੀਤੀ ਗਈ ਹੈ। ਉਸ ਟਾਈਮ ਤਾਂ ਸਾਰੀ ਕਾਰੀਗਰੀ ਹੱਥਾਂ ਨਾਲ ਹੁੰਦੀ ਸੀਗੀ ਤੇ ਮੈਨੂੰ ਨਹੀਂ ਲੱਗਦਾ ਕਿ ਅੱਜ ਦੇ ਟਾਈਮ 'ਚ ਵੀ ਇੱਦਾਂ ਦੀ ਕਾਰੀਗਰੀ ਕਰੀ ਜਾਂਦੀ ਹੋਊਗੀ। ਇਹ ਵੀ ਸਾਰੇ ਪੁਰਾਤਨ ਗਹਿਣੇ ਨੇ ਜਿਸ 'ਚ ਬਹੁਤ ਹੀ ਜ਼ਿਆਦਾ ਬਰੀਕੀ ਨਾਲ ਕੰਮ ਕਰਿਆ ਗਿਆ।
ਇਹ ਚੌਰ ਸਾਹਿਬ ਦੀ ਹੱਥੀ ਹੈ, ਪਰ ਆਪਾਂ ਚੌਰ ਸਾਹਿਬ ਨਹੀਂ ਕਹਿ ਸਕਦੇ ਕਿਉਂਕਿ ਚੌਰ ਸਾਹਿਬ ਇਹ ਉਦੋਂ ਬਣਦਾ ਜਦੋਂ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਇਹਨੂੰ ਫੇਰਿਆ ਜਾਂਦਾ ਹੈਗਾ। ਤੇ ਹੱਥੀ ਦਾ ਤੁਸੀਂ ਦੇਖ ਸਕਦੇ ਹੋ, ਜਿਹੜੀ ਕਿ ਚਮਕ ਤੁਹਾਨੂੰ ਦਿਖ ਰਹੀ ਹੈ, ਸਾਰੇ ਡਾਇਮੰਡਸ ਨੇ। ਇਹ ਜਿਹੜਾ ਹਾਥੀ ਦੇ ਸਿਰ ਤੇ ਮਾਰਨੇ ਵਾਲਾ ਅੰਕੁਸ਼, ਇਹਦੇ ਤੇ ਵੀ ਸਾਰੇ ਜਿਹੜੇ ਸਟੋਨ ਦਿਖ ਰਹੇ, ਸਾਰੇ ਡਾਇਮੰਡ ਲੱਗੇ ਹੋਏ ਨੇ ਇਹਨੂੰ। ਇਹ ਸਾਰੇ ਪੁਰਾਣੇ ਮਿਊਜ਼ਿਕ ਇੰਸਟਰੂਮੈਂਟਸ ਪਏ ਨੇ। ਇਹ ਸਿਤਾਰ ਪਈ ਹੈ। ਇਹ ਇੱਥੇ ਇਹਨਾਂ ਨੇ ਸਿਰਫ ਰੱਖੇ ਨਹੀਂ ਹੋਏ ਹੈਗੇ, ਕਦੇ ਕਦੇ ਆਪਣੇ ਕਿਸੇ ਨਾ ਕਿਸੇ ਕੰਸਰਟ ਵਿੱਚ ਇਹਨਾਂ ਨੂੰ ਇਹ ਯੂਜ਼ ਵੀ ਕਰਦੇ ਰਹਿੰਦੇ ਆ। ਇਹ ਸਾਰੇ ਮੁਗਲਾਂ ਦੇ ਹਥਿਆਰ ਨੇ, ਜਿਹੜੇ ਕਿ ਉੱਥੋਂ ਇਹ ਚੱਕ ਕੇ ਲੈ ਕੇ ਆਏ ਸੀਗੇ। ਇਹ ਸ਼ਾਹਜਹਾਨ ਦਾ ਪਿਆਲਾ ਸੀਗਾ, ਜਿਹਦੇ ਵਿੱਚ ਉਹ ਸ਼ਰਾਬ ਪੀਂਦਾ ਸੀਗਾ, ਤੇ ਉਹਨਾਂ ਦੇ ਮੁਗਲਾਂ ਦੇ ਪੱਗ ਤੇ ਲਾਣੇ ਵਾਲੇ ਸਾਰੇ ਓਰਨਾਮੈਂਟਸ ਨੇ।